ਸ਼ੇਰ ਦੇ ਵਿੱਚ ਬੜੀ ਜਾਨ ਹੁੰਦੀ, ਉਹ ਆਪਣੀ ਸਾਰੀ ਗੱਲ ਹੀ ਬਿਆਨ ਕਰ ਜਾਇਆ ਕਰਦਾ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਹੁਣ ਦੂਰ ਦੂਰ ਪਿੰਡਾਂ ਤੱਕ ਇਹ ਗੱਲ ਜਾਵੇ। ਆਵਾਜ਼ ਖੋਲ ਦਿਓ। ਕਿਸੇ ਵਿਦਵਾਨ ਸੱਜਣ ਦੇ ਬੜੇ ਪਿਆਰੇ ਬੋਲ ਨੇ, ਉਹ ਕਹਿੰਦਾ ਬਣ ਕੇ ਸੱਪ ਸੀਨੇ ਡੰਗ ਮਾਰਨਾ ਜੇ, ਐਪਰ ਕਿਸੇ ਦੇ ਗਲੇ ਦਾ ਹਾਰ ਨਾ ਬਣ। ਅੰਮ੍ਰਿਤ ਵਿੱਚ ਘੋਲ ਕੇ ਜੇ ਜ਼ਹਿਰ ਦੇਣਾ, ਬੇਸ਼ੱਕ ਵੈਰੀ ਬਣ ਜਾ, ਕਦੇ ਯਾਰ ਨਾ ਬਣ। ਨਿਤ ਖੂਨ ਬੇਦੋਸ਼ਾਂ ਦਾ ਜੇ ਚੱਟਣਾ ਜੇ, ਐਸਾ ਕਦੀ ਵੀ ਮਾਰੂ ਹਥਿਆਰ ਨਾ ਬਣ। ਚੜ੍ਹ ਕੇ ਸੂਲੀ ਤੇ ਜ਼ਿੰਦ ਕੁਰਬਾਨ ਕਰ ਦੇ, ਸਿੱਖ ਪੰਥ ਦਾ ਕਦੇ ਗਦਾਰ ਨਾ ਬਣ। ਸਿੱਖ ਕੌਮ ਨੂੰ ਕਦੀ ਕੋਈ ਮਾਰ ਨਹੀਂ ਸਕਦਾ, ਬੜਾ ਵੱਡਾ ਭੁਲੇਖਾ ਹੈ ਕਦੀ ਵੀ। ਖਾਲਸਾ ਲਾਹੌਰ ਦਰਬਾਰ 'ਚੋਂ ਇੱਕ ਅਖਬਾਰ ਨਿਕਲਿਆ ਕਰਦੀ ਸੀ। ਉਸ ਅਖਬਾਰ ਦੇ ਵਿੱਚ ਨਾ ਇੱਕ ਵਾਰ ਇੱਕ ਕਹਾਣੀ ਆਈ। ਕਹਾਣੀ ਕੀ ਆਈ? ਇੱਕ ਮੁਰਗੇਬਾਜ਼ ਨੇ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ, ਇੱਕ ਖੁੱਡੇ ਦੇ ਵਿੱਚ, ਆਲਣੇ ਦੇ ਵਿੱਚ ਦੋ ਕੁੱਕੜ ਰੱਖ ਲਏ, ਮੁਰਗੇ ਰੱਖ ਲਏ। ਦੋਵਾਂ ਮੁਰਗਿਆਂ ਦਾ ਪਿਆਰ ਬੜਾ ਸੀ, ਬੜਾ ਪਿਆਰ ਪੈ ਗਿਆ, ਇੱਕ ਦੂਜੇ ਤੋਂ ਜਾਨ ਵਾਰਦੇ ਸਨ। ਮੁਰਗੇਬਾਜ਼ ਨੇ ਕੀ ਕੀਤਾ, ਇੱਕ ਮੁਰਗਾ ਉਹਦੇ ਵਿੱਚੋਂ ਕੱਢ ਲਿਆ, ਉਹਨੂੰ ਬਾਹਰ ਲਿਆਂਦਾ, ਉਹਨੂੰ ਕੀਤਾ ਰੰਗ ਤੇ ਦੁਬਾਰਾ ਖੁੱਡੇ ਵਿੱਚ ਛੱਡ ਦਿੱਤਾ। ਜਦੋਂ ਉਹਨੇ ਮੁਰਗੇ ਲੜਾਉਣੇ ਹੋਣ ਨਾ, ਇਦਾਂ ਕਰਦੇ ਨੇ। ਉਹਨੂੰ ਰੰਗ ਕੀਤਾ ਤੇ ਉਹਨੂੰ ਦੁਬਾਰਾ ਖੁੱਡੇ ਵਿੱਚ ਛੱਡ ਦਿੱਤਾ। ਜਿਹੜਾ ਪਹਿਲਾ ਸੀ ਨਾ, ਉਹਨੇ ਸੋਚਿਆ ਵੀ ਇੱਥੇ ਤੇ ਮੇਰਾ ਯਾਰ ਸੀ, ਮੇਰਾ ਮਿੱਤਰ ਮੇਰੇ ਨਾਲ ਰਹਿੰਦਾ ਸੀ, ਤੇ ਆਹ ਕੌਣ ਬਹਿਰੂਪੀ ਆ ਗਿਆ, ਕੌਣ ਹੈ? ਹੁਣ ਜਿਹੜਾ ਬਾਹਰੋਂ ਆਇਆ ਸੀ ਉਹਨੂੰ ਤੇ ਪਤਾ ਸੀ ਵੀ ਅੰਦਰ ਮੇਰਾ ਮਿੱਤਰ ਹੀ ਬੈਠਾ, ਉਹਨੂੰ ਇਹ ਥੋੜਾ ਸੁਪਨਾ ਆਉਣਾ ਸੀ ਜਾਂ ਸ਼ੀਸ਼ਾ ਵਿਖਾਇਆ ਜਾਣਾ ਸੀ ਵੀ ਮੈਨੂੰ ਰੰਗ ਹੋਇਆ। ਨਹੀਂ, ਅੰਦਰ ਵਾਲੇ ਨੇ ਆਖਿਆ ਨਵਾਂ ਮੇਰਾ ਕੋਈ ਦੁਸ਼ਮਣ ਪੈਦਾ ਹੋ ਗਿਆ ਸੀ, ਉਹਦਾ ਯਾਰ। ਉਹਨੇ ਕੀ ਕੀਤਾ, ਉਹਦੇ ਚੁੰਝਾਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਅੱਗੋਂ ਮੋੜਵਾਂ ਹਮਲਾ ਉਹਨੇ ਵੀ ਕੀਤਾ ਵੀ ਇਹ ਤੇ ਮੇਰਾ ਮਿੱਤਰ ਸੀ, ਮੈਨੂੰ ਕਿਉਂ ਮਾਰ ਰਿਹਾ ਹੈ? ਪਰੇਸ਼ਾਨੀ ਦੇ ਵਿੱਚ ਜਦੋਂ ਉਹਨੂੰ ਮੋੜਵਾਂ ਜਵਾਬ ਕੋਈ ਨਾ ਮਿਲਿਆ, ਉਹਨੇ ਵੀ ਉਹਨੂੰ ਮਾਰਨਾ ਸ਼ੁਰੂ ਕਰ ਦਿੱਤਾ, ਦੋਵੇਂ ਲੜਨ ਲੱਗ ਪਏ। ਫਿਰ ਮੁਰਗੇ ਬਾਜ਼ ਨੇ ਕੱਢੇ ਦੋਵੇਂ ਖੁੱਡੇ ਦੇ ਵਿੱਚੋਂ ਬਾਹਰ ਤੇ ਲਿਆ ਕੇ ਐਦਾਂ ਲੋਕਾਂ ਦੇ ਸਾਹਮਣੇ ਤਮਾਸ਼ਾ ਵਿਖਾਇਆ, ਜਿਵੇਂ ਅੱਜ ਤੁਸੀਂ ਵਿਖਾਇਆ, ਇਦਾਂ ਤਮਾਸ਼ਾ ਵਿਖਾਇਆ। ਫਿਰ ਲੋਕੀ ਵੇਖਣ ਵਾਲੇ, ਮੋਬਾਈਲਾਂ ਵਾਲਿਆਂ ਮੈਂ ਵੇਖ ਰਿਹਾ ਸਾਂ, ਮੋਬਾਈਲ ਵੀ ਕੱਢ ਲਏ, ਮੋਬਾਈਲ ਵੀ ਕੱਢ ਲਏ ਉਹਨਾਂ ਵੀ ਹੁਣ ਕਸਰ ਰਹਿ ਕੋਈ ਨਾ ਜਾਵੇ, ਪਤਾ ਲੱਗ ਜਾਵੇ ਵੀ ਮਹਾਲਮ ਪਿੰਡ ਦੇ ਵਿੱਚ ਅੱਜ ਸਮਾਗਮ ਹੋਇਆ ਸੀ। ਏਡੀ ਵੱਡੀ ਬੇਅਦਬੀ ਮਹਾਰਾਜ ਦੀ, ਐਵੇਂ ਰੌਲਾ ਪਾਉਂਦੇ ਜੇ ਲੋਕਾਂ ਨਾਲੀਆਂ ਚ ਅੰਗ ਸੁੱਟਦੇ, ਇਹ ਤੋਂ ਵੱਡੀ ਬੇਅਦਬੀ ਕੀ ਹੋ ਜਾਵੇਗੀ?
ਮਹਾਰਾਜ ਦੀ ਗੁਰਬਾਣੀ ਦਾ ਇੱਕ ਸ਼ਬਦ ਹੈ ਧ੍ਰਿਗ, ਇਹ ਤੋਂ ਵੱਡਾ ਸ਼ਬਦ ਕੋਈ ਨਹੀਂ ਜਿਨ੍ਹਾਂ ਨੇ ਕੰਮ ਕੀਤਾ। ਅੱਜ ਸਾਡੇ ਨਾ ਲੱਕ 'ਚ ਇਹੋ ਹੀ ਸਾਡੀ ਧੌਣ 'ਚ ਕਿੱਲਾ ਹੀ ਉਹ ਫਸਿਆ ਹੰਕਾਰ ਦਾ। ਹੰਕਾਰ ਦਾ ਕਿੱਲਾ ਜਿੱਦਾਂ ਨਿਕਲ ਗਿਆ, ਸਾਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਮਾਰ ਸਕਦੀ। ਸਾਡਾ ਹੰਕਾਰ ਹੀ ਸਾਨੂੰ ਲਈ ਬੈਠਾ, ਸਾਨੂੰ ਜਾਤਾਂ ਪਾਤਾਂ ਹੀ ਲੈ ਕੇ ਬਹਿ ਗਈਆਂ, ਸਾਨੂੰ ਸਾਡਾ ਈਗੋ, ਸਾਡਾ ਹੰਕਾਰ ਲੈ ਕੇ ਬੈਠ ਗਿਆ, ਹੋਰ ਗੱਲ ਕੋਈ ਨਹੀਂ ਸੀ। ਇਹ ਕੌਮ ਨੂੰ ਕਦੀ ਕੋਈ ਮਾਰ ਨਹੀਂ ਸੀ ਸਕਦਾ। ਜਦੋਂ ਇਹਦੀ ਏਕਤਾ ਹੁੰਦੀ ਹੈ ਨਾ, ਫਿਰ ਇਹ ਮੋਦੀ ਵਰਗਿਆਂ ਦੇ ਗੋਡੇ ਵੀ ਲਵਾ ਦਿੰਦੀ ਹੈ। ਇਹ ਜਿਹੜੀ ਕੌਮ ਹੈ ਨਾ, ਫਿਰ ਪ੍ਰਧਾਨ ਮੰਤਰੀਆਂ ਤੱਕ ਝੁਕਣ ਤੱਕ ਮਜਬੂਰ ਕਰ ਦਿੰਦੀ ਹੈ। ਤੇ ਜਦੋਂ ਇਹਨਾਂ ਵਿੱਚ ਪਾੜ ਪੈ ਜੇ, ਕਿਸੇ ਵਿਦਵਾਨ ਦਾ ਬੜਾ ਪਿਆਰਾ ਕਥਨ ਹੈ, ਉਹ ਕਹਿੰਦਾ ਕਦੇ ਮੰਤਰਾਂ ਨਾਲ ਨਹੀਂ ਮਸ਼ਾਲ ਬਲਦੀ, ਤੇਲ ਮੁੱਕੇ ਤੋਂ ਦੀਵਾ ਹੋ ਗੁੱਲ ਜਾਵੇ। ਲੱਖ ਯਤਨ ਕਰੋ ਫੇਰ ਨਾ ਪਵੇ ਭਾਂਡੇ, ਜਿਹੜਾ ਦੁੱਧ ਜ਼ਮੀਨ ਤੇ ਡੁੱਲ ਜਾਵੇ, ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ। ਅੰਗਰੇਜ਼ੀ ਦੀ ਇੱਕ ਕਹਾਵਤ ਹੈ, ਯੂਨਿਟੀ ਦਾ ਸਟਰੈਂਥ, ਏਕਤਾ ਵਿੱਚ ਬਲ ਹੈ। ਪਰ ਇਹ ਜਿਹੜੀ ਕਬੀਲਦਾਰੀ ਪਤਾ ਕਦੋਂ ਫੀਤਾ ਫੀਤਾ ਹੁੰਦੀ ਹੈ? ਮਾਲਾ ਓਨਾ ਚਿਰ ਮਾਲਾ ਜਿੰਨਾ ਚਿਰ ਉਹਦੇ ਵਿੱਚ ਮਣਕੇ ਨੇ, ਇੱਕ ਧਾਗੇ ਵਿੱਚ ਪਰੋਈ ਤੇ ਸਿਰੇ ਤੇ ਗੰਢ ਵੱਜੀ ਹੋਈ ਹੈ, ਗੰਢ ਖੋਲ ਦਿੱਤੀ, ਮਣਕਾ ਇਕੱਲਾ ਇਕੱਲਾ ਕਰ ਦਿੱਤਾ। ਸਿਆਣੇ ਲੋਕ ਉਸ ਨੂੰ ਮਾਲਾ ਨਹੀਂ, ਬਿਖਰੇ ਹੋਏ ਮੋਤੀ ਕਿਹਾ ਕਰਦੇ ਨੇ। ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ ਕਦੋਂ? ਜਦੋਂ ਗੰਢ ਇਤਫਾਕ ਦੀ ਖੁੱਲ ਜਾਵੇ, ਪਾਰਸ ਮਿਟ ਜਾਂਦੀ ਗਲਤ ਹਰਫ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਇੱਕ।